ਚੱਲ ਤੂੰ ਉਹਦੀਆਂ ਛੱਡ, ਤੂੰ ਹੋਰ ਸੁਣਾ, ਉੱਥੇ ਸਾਰੇ ਠੀਕ ਠਾਕ ਹੈ ਨਾ?
ਹਾਂ, ਤੂੰ ਦੱਸ ਕਿਵੇਂ?
ਜੀ ਲੱਗ ਗਿਆ?
ਹਾਂ ਜੀ, ਲੱਗ ਗਿਆ ਵਧੀਆ।
ਹਾਂ, ਉਹ ਤਾਂ ਜੀ ਤਾਂ ਲਵਾਈ ਰੱਖਦਾ ਹਨਾ।
ਬਥੇਰਾ ਜੀ ਲਵਾਈ ਰੱਖਦਾ, ਮਗਰ ਮਗਰ ਹੀ ਤੁਰਿਆ ਫਿਰਦਾ ਰਹਿੰਦਾ।
ਹਾਂ ਚੱਲ ਊਂ ਤਾਂ ਕੋਈ ਨਹੀਂ, ਮੇਰਾ ਤਾਂ ਦੇਖ ਲੱਗਦਾ ਜੇਠ, ਮੈਂ ਤਾਂ ਇਹਨੂੰ ਕਹੀ ਜਾਂਦੀ ਰਹਿੰਦੀ ਆ ਕਦੇ ਕੁਛ ਕਦੇ ਕੁਛ, ਇਹ ਆਉਂਦਾ ਵੀ ਐਂ ਲੋਟ ਹੈ, ਤੂੰ ਨਾ ਕੁਛ ਕਿਹਾ ਕਰ।
ਲੈ ਦੀਦੀ, ਉਹੀ ਗੱਲ, ਨਾਲੇ ਕਹਿੰਦੀ ਇਹਨੂੰ ਸਿੱਧਾ ਕਰਕੇ ਰੱਖੀ।
ਫਿਰ ਇਹਨੂੰ ਗੱਲੀ ਗੱਲੀ ਸਮਝਾਈ ਕਿ ਉਹ ਅੱਜ ਤੱਕ ਕਿਸੇ ਨੇ ਸਮਝਾਇਆ ਨਹੀਂ, ਕੱਲਮ ਕੱਲਾ ਫਿਰਦਾ ਰਹਿੰਦਾ ਸੀਗਾ। ਇੱਕ ਥੋੜਾ ਜਿਹਾ ਰਹਿਣਾ ਸਹਿਣਾ ਤੈਨੂੰ ਪਤਾ ਹੈਗਾ, ਹੁਣ ਸ਼ਹਿਰ ਦੇ ਵਿੱਚ ਇਹਨੂੰ ਇੰਨਾ ਨਹੀਂ ਪਤਾ।
ਉਹੀ ਤਾਂ, ਜਮਾਂ ਹੀ ਬਾਹਲਾ ਦੇਸੀ ਐ, ਜਮਾਂ ਹੀ ਪੇਂਡੂ ਬਣ ਗਿਆ।
ਹੁਣ ਤੂੰ ਉਹ ਕਰ ਦਿਆ ਕਰੀ, ਉਹ ਕਹਿੰਦੇ ਤਾਂ ਹੁੰਦੇ ਨੇ ਪਹਿਲਾਂ ਅਗਰ ਲੰਡਾ ਚੀੜਾ ਪਹਾੜਾਂ ਦੀ ਰਾਖੀ ਹੈ, ਉਹ ਗੱਲ
ਲੈ ਆ ਭਰਜਾਈ ਕੀ ਕਿਹਾ ਸੀ? ਦੁਬਾਰਾ ਬੋਲੀ, ਮੈਂ ਸਮਝ ਨਹੀਂ ਆਈ।
ਦੇ ਆਹ ਆਏ।
ਦੁਬਾਰਾ ਬੋਲੀ, ਕੀ ਬੋਲਿਆ ਸੀ? ਲੰਡਾ ਜਿਹੜਾ?
ਮੈਂ ਕਿਹਾ ਪਹਿਲਾਂ ਕੱਲਾ ਸੀਗਾ, ਹੁਣ ਤੂੰ ਇਹਨੂੰ ਸਾਰਾ ਸਮਝਾ ਦੀ।
ਹਾਂ, ਅੱਛਾ।
ਉਹ ਕਹਿੰਦੇ ਹੁੰਦੇ ਨਾ ਵੀ ਲੰਡਾ ਚੀੜਾ ਪਹਾੜਾਂ ਦੀ ਰਾਖੀ।
ਲੈ ਵੱਡੀ ਸਿਆਣੀ ਬੰਦੇ ਕਿ ਲੰਡੇ ਜਿਹੜੇ ਪਹਾੜਾਂ ਦੀ ਰਾਖੀ। ਓਏ ਹੁਣ ਮੈਂ ਲੰਡਾ ਚੜਾ ਨਹੀਂ, ਆਹ ਦੇਖ ਲੈ ਚਿੜੀ ਨਾਲ ਲੈ ਕੇ ਆਇਆ। ਹਾਂ, ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਇਹੋ ਜਿਹੀਆਂ ਗੱਲਾਂ ਤੈਨੂੰ ਵਾਧੂ ਸੁਣਦੀਆਂ।
ਜੋ ਆਏ ਆ ਲੈ ਕਿੱਡੀ
ਹਾਂ,
ਪੈ ਜਾ, ਵਗ ਜਾ ਅੰਦਰ।
ਦੂਰੋਂ, ਹਾਂ ਕਿਵੇਂ ਗੱਲ ਸੁਣੀ ਦੇ, ਕੰਮ ਦੀ ਗੱਲ ਕਹਿ ਦਿੰਦੇ ਜਮਾ ਨਹੀਂ ਸੁਣਨੀ ਸੀ।
ਵਗ ਜਾ ਅੰਦਰ, ਮੈਂ ਤੈਨੂੰ ਦੱਸਾਂ, ਮੇਰੀ ਬੇਇੱਜ਼ਤੀ ਨਹੀਂ ਕਰਨੀ, ਮੈਂ ਤੁਹਾਨੂੰ ਪਹਿਲਾਂ ਦੱਸਦਾ। ਹਾਂ, ਵੱਡੀਆਂ ਸਿਆਣੀਆਂ ਬਣ ਗਈਆਂ।
ਬੇਇੱਜ਼ਤੀ ਨੂੰ ਆ ਗਿਆ ਲੈ ਵੱਡਾ ਇਹ ਹੈ, ਪਤਾ ਨਹੀਂ ਕੀ ਆ, ਨਹੀਂ ਦੇਖ ਲਾ ਨਹੀਂ ਹਨਾ।
ਬਾਹਲਾ ਕਲੋਲਾਂ ਕਰਦਾ, ਪੁੱਛ ਨਾ। ਇਹ ਤਾਂ ਹੁਣ ਜਿੱਦੇ ਦਾ ਵਿਆਹ ਹੋਇਆ ਬਾਹਲਾ ਮਸਤ ਗਿਆ।
ਸਹੀ ਗੱਲ ਕਹਿੰਦੇ ਹੁੰਦੇ ਆ ਹਨਾ, ਵੱਡੀ ਉਮਰ 'ਚ ਵਿਆਹ ਹੋਏ ਜਾਂ ਤਾਂ ਬੰਦਾ ਸੁਧਰ ਜਾਂਦਾ ਜਾਂ ਫਿਰ ਜਮੇ ਮਸਤ ਜਾਂਦਾ।
ਇਹ ਤਾਂ ਮਸਤਿਆ ਹੋਇਆ।
ਮੈਨੂੰ ਤਾਂ ਤੈਨੂੰ ਵਧੀਆ ਰੱਖੇ ਬਸ ਇੰਨਾ ਹੀ ਹੈ ਹਨਾ।
ਨਾ, ਮੈਨੂੰ ਤਾਂ ਵਧੀਆ ਰੱਖਦਾ ਹੈ।
ਪਹਿਲਾਂ ਤਾਂ ਜਿਹੜੇ ਦੁੱਖ ਕੱਟ ਲਏ ਕੱਟ ਲਏ, ਹੁਣ ਤਾਂ ਵਧੀਆ। ਚੱਲ ਐ ਤਾਂ ਮੈਨੂੰ ਪਤਾ ਫੇਰ ਵੀ ਭਰਾ ਤਾਂ ਇਸੇ ਤੇ ਹੀ ਹੈ, ਉਹ ਤਾਂ ਵਧੀਆ ਰੱਖਦੇ ਆ। ਗੱਲ ਕਰ ਅੜਬ ਹੈ ਨਾ ਜਿਹੜਾ ਥੋੜਾ ਇਹਨਾਂ ਦਾ ਲਾਣਾ ਅੜਬ ਹੈ।
ਅੜਬ ਤਾਂ ਹੈਗਾ, ਚੀਜ਼ ਤਾਂ ਮੈਨੂੰ ਹਰੇਕ ਲਿਆ ਕੇ ਦਿੰਦਾ ਹੈ। ਹੁਣ ਵੀ ਦੇਖ, ਆ ਦੇਖ ਲੈ, ਸਾਰਾ ਕੁਛ ਇਹਨੇ ਲਿਆ ਕੇ ਦਿੱਤਾ ਸੈੱਟ ਸੁੱਟ।
ਹੈਂ ਹਾਂ
ਤੇ ਹੁਣ ਹਜੇ ਹੋਰ ਕਹਿੰਦਾ ਪਤਾ ਨਹੀਂ ਕੀ ਗਿਫਟ ਲਿਆ ਕੇ ਦਿੱਤਾ ਤੈਨੂੰ। ਇਹ ਗਿਫਟ ਮੈਨੂੰ ਐ ਸੋਚਦੀ ਕੀ ਪਤਾ ਪਤਾ ਨਹੀਂ ਕੀ ਲਿਆਇਆ ਹੈਗਾ।
ਨਹੀਂ ਕੀ ਲਿਆਇਆ ਹੋਇਆ ਇਹ ਹੋਰ?
ਪਤਾ ਨਹੀਂ, ਆਖੇ ਪਤਾ ਨਹੀਂ ਉਹ ਕਹਿਣਾ ਤੈਨੂੰ ਆਉਂਦਾ ਨਹੀਂ, ਆਖੇ ਤੈਨੂੰ ਸਰਪ੍ਰਾਈਜ਼ ਦੇਵਾਂਗੀ।
ਅੱਛਾ ਸਰਪ੍ਰਾਈਜ਼ ਨੂੰ ਕਹਿੰਦਾ ਉਹ ਮੈਂ ਮਰ ਜਾਵਾਂ, ਕਿੱਥੋਂ ਸਿੱਖ ਲੈਂਦਾ ਇਹ ਗੱਲਾਂ।
ਸਰਪ੍ਰਾਈਜ਼। ਹੋਰ।
ਇਹ ਬਾਹਰ ਨਾ ਆਪਦੇ ਹਾਣੀਆਂ ਕੋਲੇ ਤਾਂ ਬਹਿੰਦਾ ਹੀ ਨਹੀਂ, ਇਹ ਬਹਿੰਦਾ ਮੁੰਡਿਆਂ ਕੋਲੇ।
ਤੇ ਉਹ ਜੇ ਸਿੱਖ ਸਿੱਖ ਬਾਹਰ ਆਉਂਦਾ।
ਹਾਂ ਬਸ ਕੋਈ ਐਂ ਹੁੰਦਾ ਪੁੱਠੀ ਸਿੱਧੀ ਮੱਤ ਨਾ ਸਿੱਖ ਲੈ ਮੁੰਡਿਆਂ ਤੋਂ। ਮੰਡੀਰ ਤਾਂ ਅੱਜ ਕੱਲ੍ਹ ਤੈਨੂੰ ਪਤਾ ਤਾਂ ਹੈਗਾ, ਇੱਕ ਇਹਨੂੰ ਜਾਣ ਜਾਣ ਕੇ ਕਰਦੀ ਹੈ, ਤਾਇਆ ਓਏ ਆਏ ਆ, ਤਾਇਆ ਓਏ ਆਏ ਆ, ਇਹ ਹੋ ਜਾਂਦਾ ਮੁੰਡਾ ਖੁੰਡਾ ਬਣ ਜਾਂਦਾ ਉਹਨਾਂ 'ਚ। ਚੱਲ ਮੈਂ ਤਾਂ ਚਾਹ ਬਣਾ ਲਾਂ, ਕਹੂੰਗਾ ਮੈਨੂੰ ਤਾਂ ਅੰਦਰ ਵਾੜਤਾ, ਉੱਥੇ ਗੱਲਾਂ ਕਰਨ ਲੱਗ ਗਈਆਂ।
ਚੌੜਾ ਹੋ ਜਾਂਦਾ ਇਹ ਤਾਂ।
ਤੇ ਆਓ ਵੇਖ ਲੈ ਲੈ ਹਾਂ ਲੱਭਣ ਗਿਆ ਨਹੀਂ ਆਇਆ ਹਜੇ।
ਮੈਂ ਵੀ ਜਾਣੀ ਮੈਂ ਵੀ ਦੇਖਦੀ ਆ।
ਹਾਂ ਦੇਖ ਲੂੰ ਜਾ ਕੇ ਉੱਥੇ ਟਿਕਾ ਲਾ ਚੰਗਾ, ਕਿ ਭੈਣ ਚਾਹ ਲੈ ਕੇ ਆਉਂਦੀ ਆ।
ਠੀਕ ਹੈ।